ਪਿੰਡਤ ਅਰੀਵਾਲ ਕਲੇਰ ਦੀ ਪੰਚਾਇਤ ਨੇ ਪਿੰਡ ਵਿੱਚ ਵੱਧ ਰਹੀਆਂ ਸਮਾਜਿਕ ਸਮੱਸਿਆਵਾਂ ਅਤੇ ਨਸ਼ੇ ਦੇ ਮਾਮਲਿਆਂ ਨੂੰ ਦੇਖਦਿਆਂ ਸਖਤ ਮਤੇ ਪਾਸ ਕੀਤੇ ਹਨ ਪੰਚਾਇਤ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਪਿੰਡ ਦਾ ਕੋਈ ਵੀ ਕੁੜੀ ਜਾਂ ਮੁੰਡਾ ਪਰਿਵਾਰ ਦੀ ਮਰਜ਼ੀ ਤੋਂ ਬਿਨਾਂ ਵਿਆਹ ਕਰਵਾਉਂਦਾ ਹੈ ਜਾਂ ਪਿੰਡ ਵਿੱਚ ਨਸ਼ਾ ਵੇਚਣ ਵਿੱਚ ਸ਼ਾਮਲ ਪਾਇਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਕੜੀ ਕਾਰਵਾਈ ਕੀਤੀ ਜਾਵੇਗੀ ਪੰਚਾਇਤ ਮੈਂਬਰਾਂ ਨੇ ਕਿਹਾ ਕਿ ਪਿੰਡ ਦਾ ਮਾਹੌਲ ਖਰਾਬ ਕਰਨ ਵਾਲੀ ਕਿਸੇ ਵੀ ਗਤੀਵਿਧੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਨਸ਼ੇ ਦੇ ਕਾਰੋਬਾਰ ਨੂੰ ਰੋਕਣ ਲਈ ਨਿਗਰਾਨੀ ਵਧਾਈ ਜਾਵੇਗੀ ਅਤੇ ਲੋੜ ਪੈਣ ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਵੀ ਲਈ ਜਾਵੇਗੀ। ਪੰਚਾਇਤ ਨੇ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਸ਼ਾਂਤੀ, ਭਾਈਚਾਰਾ ਅਤੇ ਸਮਾਜਿਕ ਮੁੱਲਾਂ ਨੂੰ ਬਣਾਈ ਰੱਖਣ ਵਿੱਚ ਸਹਿਯੋਗ ਦੇਣ। ਇਹ ਫੈਸਲਾ ਇਲਾਕੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਅਤੇ ਲੋਕ ਇਸ ਨੂੰ ਪਿੰਡ ਵਿੱਚ ਅਨੁਸ਼ਾਸਨ ਅਤੇ ਸੁਰੱਖਿਅਤ ਮਾਹੌਲ ਬਣਾਉਣ ਵੱਲ ਇੱਕ ਵੱਡਾ ਕਦਮ ਮੰਨ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਨਗਰ ਨੂੰ ਬੇਨਤੀ ਹੈ ਜੋ ਕਿ ਆਪ ਸਭ ਨੂੰ ਪਤਾ ਪਿੰਡ ਧਾੜੀਵਾਲ ਕਲੇਰੀ ਦੀ ਪੰਚਾਇਤ ਨੇ ਜੋ ਮਤਾ ਪਾਇਆ ਹੈ ਜੋ ਕੁ ਸਮੇਂ ਤੋਂ ਪਹਿਲਾਂ ਪਿੰਡ ਦੇ ਹੀ 3 ਮੁੰਡੇ ਵਿਆਹ ਕਰਵਾ ਰਹੇ ਹਨ ਸਮਾਪਾ ਹੈ ਕਿ ਅੱਜ ਸਮੂਹ ਪਿੰਡ ਧਾੜੀਵਾਲ ਕਲੇਰ ਦੀਆਂ ਸੰਗਤਾਂ ਤੇ ਮੋਤਬਾਰਾਂ ਅਤੇ ਪੰਚਾਇਤ ਦੇ ਪਿੰਡ ਵਿੱਚ ਹੀ ਹੋ ਰਹੇ ਵਿਆਹ ਦੇ ਖਿਲਾਫ ਸਖਤੀ ਵਰਤਣ ਦਾ ਫੈਸਲਾ ਕੀਤਾ ਹੈ ਪਿੰਡ ਦੇ ਵਿੱਚ ਹੋ ਰਹੇ ਵਿਆਹਾਂ ਕਰਕੇ ਜਿੱਥੇ ਆਪਸੀ ਭਾਈਚਾਰਾ ਖਤਮ ਹੋ ਰਿਹਾ ਹੈ ਉਥੇ ਦੋਹਾਂ ਧਿਰਾਂ ਦੇ ਵਿੱਚ ਘਾਰ ਦੁਸ਼ਮਣੀ ਪੈ ਰਹੀ ਹੈ ਜੋ ਵੀ ਲੜਕਾ ਜਾਂ ਲੜਕੀ ਪਿੰਡ ਵਿੱਚ ਵਿਆਹ ਕਰਨਗੇ ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ ਜੇਕਰ ਕਿਸੇ ਲੜ ਵਿੱਚ ਲੜਕੇ ਜਾਂ ਲੜਕੀ ਦਾ ਮਾਪਿਆਂ ਦੀ ਸਹਿਮਤੀ ਦਾ ਜਿਗਰ ਆਉਂਦਾ ਹੈ ਤਾਂ ਉਕਤ ਲੜਕੇ ਦੇ ਲੜਕੀ ਦੇ ਮਾਪਿਆਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ ਦੋਸ਼ੀ ਪਰਿਵਾਰਾਂ ਦੀਆਂ ਸਰਕਾਰੀ ਸਹੂਲਤਾਂ ਖਤਮ ਕੀਤੀਆਂ ਜਾਣਗੀਆਂ ਅਤੇ ਕੋਈ ਵੀ ਪੰਚਾਇਤ ਮੈਂਬਰ ਜਾਂ ਸਰਪੰਚ ਇਹਨਾਂ ਨੂੰ ਨਾਲ ਕੇ ਸਾਈਨ ਕਰਕੇ ਦੇਵੇਗਾ ਤੇ ਨਾ ਹੀ ਇਹਨਾਂ ਦੇ ਕੋਈ ਗਵਾਹੀ ਦੇਵੇਗਾ ਪੂਰਾ ਪਿੰਡ ਦੋਸ਼ੀ ਪਰਿਵਾਰਾਂ ਦਾ ਸੰਵਾਸਿਕ ਬਾਈਕਾਰਡ ਕਰੇਗਾ ਕੋਈ ਵੀ ਉਕਤ ਪਰਿਵਾਰਾਂ ਦੀ ਕੋਈ ਵੀ ਗਮੀ ਵਿੱਚ ਸਾਥ ਨਹੀਂ ਦੇਵੇਗਾ ਉਹਨਾਂ ਪਰਿਵਾਰ ਨਾਲ ਕੋਈ ਵੀ ਪਿੰਡ ਦੇ ਵਿੱਚ ਬੰਦਾ ਮੇਲ ਮਾਇਲ ਨਹੀਂ ਰੱਖੇਗਾ ਜੇਕਰ ਕੋਈ ਵੀ ਪਿੰਡ ਦਾ ਮੁਤਬਰ ਬੰਦਾ ਉਹ ਨਾਲ ਮੇਲ ਮਾਰ ਰੱਖਦਾ ਹੈ ਤਾਂ ਪਿੰਡ ਵਿੱਚ ਵਿਆਹ ਕਰਨ ਵਾਲੇ ਵਿਅਕਤੀ ਉਹਦੇ ਸਖਤ ਕਾਰਵਾਈ ਜ਼ਰੂਰ ਹੋਵੇਗੀ ਅਤੇ ਜਿਨ੍ਹਾਂ ਨੇ ਵਿਆਹ ਕਰਵਾਏ ਹਨ ਪਹਿਲਾਂ ਉਹ ਨਹੀਂ ਰਹਿਣ ਦਿੱਤੇ ਜਾਣਗੇ ਪਿੰਡ ਦੇ ਵਿੱਚ ਤੇ ਉਸ ਤੋਂ ਬਾਅਦ ਜੇ ਕੋਈ ਵਿਆਹ ਕਰਵਾਉਂਦਾ ਹੈ ਤੇ ਉਹਦੇ ਮਾਤਾ ਪਿਤਾ ਨੂੰ ਪਰਿਵਾਰ ਦਾ ਵੀ ਬਾਈ ਕਾਰਡ ਪਿੰਡ ਵਿੱਚੋਂ ਕੱਢਿਆ ਜਾਵੇਗਾ ਜੀ ਇਹ ਸਮੂਹ ਪਰ ਪੰਚਾਇਤ ਵੱਲੋਂ ਨਗਰ ਵੱਲੋਂ ਇਹ ਮਤਾ ਪਾਸ ਕੀਤਾ ਗਿਆ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਆ ਵੀ ਬੋਲ ਕਿ ਅੱਜ ਮਤਾਂ ਪਾਸ ਹੋਇਆ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਲਾਲ ਸਿੰਘ ਪਿੰਡ ਧਾਰੀਵਾਲ ਕਲੇਰ ਮਾਹਪੁਰਖਾਂ ਘਰ ਦਾ ਸੇਵਕ ਹਾਂ ਸਾਧ ਸੰਗਤ ਜੀ ਸਾਰਿਆਂ ਨੂੰ ਬੇਨਤੀ ਆਪ ਸਾਨੂੰ ਪਤਾ ਸਰ ਬੇਨਤੀ ਹੈ ਕਿ ਸਾਡੇ ਨਗਰ ਦੇ ਵਿੱਚ ਸਾਡੇ ਹੀ ਪਿੰਡ ਦੀਆਂ ਧੀਆਂ ਪਿੰਡ ਦੇ ਮੁੰਡਿਆਂ ਨਾਲ ਵਿਆਹ ਕਰਵਾ ਰਹੀਆਂ ਹਨ ਜੋ ਕਿ ਬੜੀ ਸ਼ਰਮਨਾਕ ਜਿਹੜੀ ਗੱਲ ਹੈ ਆਉਣ ਵਾਲਾ ਸਮਾਂ ਪਹਿਲਾਂ ਇੱਕ ਹੋਇਆ ਦੋ ਹੋਇਆ ਤੈਨੂੰ ਐਦਾਂ ਕੰਮ ਵਾਧਾ ਜਾਂਦਾ ਵੇਖੋ ਵੇਖੀ ਉਹ ਬੋਏ ਅੱਗੇ ਨਿਕਲੇ ਬੋਏ ਅੱਗੇ ਸੋਰੇ ਤੇ ਬੋਏ ਅੱਗੇ ਪੇਕੇ ਇਹ ਕੰਮ ਸੋਭਾ ਨਹੀਂ ਦਿੰਦਾ ਇਹ ਕਰਕੇ ਸਾਡੇ ਨਗਰ ਦਾ ਬਹੁਤ ਬੰਦਾ ਹਾਲ ਹੈ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਕੰਮ ਗਾਹ ਕਰੇਗਾ ਜਿਨ੍ਹਾਂ ਨੇ ਵਿਆਹ ਕਰਵਾਏਗਾ ਉਹਨਾਂ ਨੂੰ ਬੇਨਤੀ ਹੈ ਕਿ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਜਿਹੜੇ ਹੁਣ ਗਾਹ ਕਰਵਾਏਗਾ ਉਹਦਾ ਮਾਪਿਓਂ ਨਹੀਂ ਪਿੰਡ ਵਿੱਚ ਰਹੇਗਾ ਜਿਨ੍ਹਾਂ ਨੇ ਹੁਣ ਵਿਆਹ ਕਰਾਏ ਹਨ ਤੇ ਮੈਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਨੌਜਵਾਨਾਂ ਨੂੰ ਧੀਆਂ ਭੈਣਾਂ ਨੂੰ ਨਗਰ ਦੀਆਂ ਨੂੰ ਜਿੰਨੀਆਂ ਵੀ ਆ ਪੰਜਾਬ ਦੀਆਂ ਕਿ ਆਪਣੇ ਪਿਤਾ ਦੀ ਪਾਗਲ ਵੇਖਿਆ ਕਰੋ ਆਪਣੇ ਪਿਓ ਦੀ ਪਾਗਲ ਵੇਖਿਆ ਕਰੋ ਪਰਿਵਾਰ ਦੀ ਜਿਹੜੀ ਇੱਜ਼ਤ ਹੁੰਦੀ ਏ ਕਿਉਂਕਿ ਧੀਆਂ ਜੰਮਣ ਤੋਂ ਕਿਉਂ ਲੋਕ ਡਰਦੇ ਹਨ ਇਸੇ ਕਰਕੇ ਡਰਦੇ ਹਨ ਕਿ ਸਾਡੀ ਪਾਗ ਨੂੰ ਪਾਗ ਨੂੰ ਦਾਗ ਲਾਵੇਗੀ ਇਹ ਕਰਕੇ ਮੈਂ ਤੇ ਭੈਣਾਂ ਨੂੰ ਵੀ ਬੇਨਤੀ ਹੱਥ ਜੋੜ ਕੇ ਕਰਦਾ ਹਾਂ ਕਿ ਆਪਣੇ ਜਿਹੜੇ ਪਰਿਵਾਰ ਦੀ ਇੱਜ਼ਤ ਨਾਲ ਵੇਖਿਆ ਕਰੋ ਕਿਉਂਕਿ ਜਿਹੜੇ ਤੁਹਾਡੇ ਪਿਓ ਹਨ ਤੁਹਾਡੇ ਮਾਪੇ ਹਨ ਤੁਹਾਡੇ ਕਰਕੇ ਪੰਚਾਇਤ ਵਿੱਚ ਬੈੰਦੇ ਜੇ ਤੁਹਾਡੇ ਕਰਕੇ ਸਿਰ ਉੱਚਾ ਕਰਕੇ ਤੁਰਦੇ ਜੇ ਇਹ ਇੱਜ਼ਤ ਹੈ ਤੁਹਾਡੇ ਹਾਸਲ ਸਾਰੀਆਂ ਭੈਣਾਂ ਦੇ ਇਹ ਸੋਚ ਸਮਝ ਕੇ ਕਦਮ ਚੁੱਕਿਆ ਕਰੋ ਇਹ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ ਕਿ ਸਾਥ ਦਿਓ ਕਿਉਂਕਿ ਇਹ ਕੰਮ ਬੜਾ ਵੱਧ ਜਾ ਰਿਹਾ ਹੈ ਇੱਕ ਕੰਮ ਹੈ ਨਸ਼ੇ ਦਾ ਜਿਹੜਾ ਸਾਡੇ ਪਿੰਡ ਵਿੱਚ ਨਸ਼ਾ ਵੀ ਬਹੁਤ ਵਿਕ ਰਿਹਾ ਹੈ ਤੇ ਇਹ ਵੀ ਬੇਨਤੀ ਹੈ ਭਾਈ ਨਸ਼ੇ ਨੂੰ ਵੱਧ ਠੱਲ ਪਾਈ ਜਾਏ ਜੋ ਪੰਜਾਬ ਸਰਕਾਰ ਹੈ ਨਾ ਇਹ ਕੇਂਦਰ ਦਾ ਬੜਾ ਕੁਝ ਪਰ ਕਰ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਭਾਈ ਸਦਕ ਜਿਹੜਾ ਕਦਮ ਲਿਆ ਜਾਵੇ ਤੇ ਸਾਡਾ ਜਿਹੜਾ ਇਹ ਕੰਮ ਹੈ ਵੀ ਜਿਹੜਾ ਹੁਣ ਤੱਕ ਵਿਆਹ ਜਿੰਨੇ ਵੀ ਹੋਏ ਹਨ ਉਹ ਪਿੰਡ ਵਿੱਚ ਨਹੀਂ ਰਹਿਣ ਦਿੱਤੇ ਜਾਣਗੇ ਇਹ ਪੰਚਾਇਤ ਨੇ ਮਤਾ ਪਾਇਆ ਸਾਰੇ ਨਗਰ ਨੇ ਮਤਾ ਪਾਇਆ ਹੈ ਤੇ ਦੂਸਰਾ ਜਿਹੜਾ ਹੁਣ ਤੋਂ ਬਾਅਦ ਕੋਈ ਵਿਆਹ ਕਰਵਾਵੇਗਾ ਨਗਰ ਦੇ ਵਿੱਚ ਉਹਦਾ ਪਰਿਵਾਰ ਵੀ ਰਵੇਗਾ ਉਹ ਆਪ ਨਹੀਂ ਇੱਥੇ ਰਵੇਗਾ ਇਹ ਬੇਨਤੀ ਜੁਰ ਪ੍ਰਵਾਨ ਕਰਨਾ ਅਸੀਂ ਵੱਡੇ ਵੱਡੇ ਜਿਹੜੇ ਬੋਰਡ ਵੀ ਲਾ ਦਾਂਗੇ ਪਿੰਡੋ 'ਚ ਲਿਖ ਕੇ ਘਰ ਘਰ ਜਾ ਕੇ ਸੱਦਾ ਵੀ ਧਾਵਾਂਗੇ ਆਪਾਂ ਪ੍ਰਚਾਰ ਵੀ ਕਰਾਂਗੇ ਵੀ ਇਹ ਕੰਮ ਨਾ ਕਰੋ ਆਪਣੇ ਧੀਆਂ ਆਪਣਾ ਤਿਆਰ ਰੱਖੋ ਆਪਣੇ ਨਾਲੇ ਜਿਹੜੀਆਂ ਬੇਟੀਆਂ ਨਾਲ ਬੱਚਿਆਂ ਦੇ ਨਾਲ ਨਾ ਕੋਈ ਜਿਹੜਾ ਸਮਾਂ ਬਤਾਇਆ ਕੋ ਜਰੂਰ ਜਦੋਂ ਅਸੀਂ ਇੱਕ ਕਮਰੇ ਖੁੱਲੇ ਛੱਡ ਦਿੰਦੇ ਹਾਂ ਨਾ ਉਦੋਂ ਫਿਰ ਇਹ ਕੰਮ ਵਿਗੜਦਾ ਹੈ ਇਸ ਕਰਕੇ ਸਾਰੇ ਹੀ ਮੇਰੇ ਜਿੰਨੇ ਵੀ ਗੱਲ ਸੁਣ ਰਹੇ ਹਨ ਮੀਡੀਆ ਰਾਈ ਆਪਣੇ ਬੱਚਿਆਂ ਦਾ ਕੁਝ ਸਾਮਾ ਰੱਖਿਆ ਕਰੋ ਪਿਓਆਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਦਸਤਾਰ ਲਿਆਉਂਦੇ ਜੇ ਨਾ ਜਾ ਕਰਕੇ ਆਪਣੀ ਤੀਨ ਫੜਾਇਆ ਕਰੋ ਕਿ ਪੋਤੇ ਤੇਰੇ ਕਰਕੇ ਹੀ ਇਹ ਤੂੰ ਹੀ ਤੇਰੇ ਕਰਕੇ ਲੱਗੇ ਬਨਣਾ ਮੈਂ ਇਹਦੀ ਰਾਂਗ ਜਿਹੜਾ ਤੂੰ ਇਹਦਾ ਗੋੜਾ ਰੱਖਣਾ ਵੇਖੀਏ ਕਿ ਤੇ ਰਾਂਗ ਨਾ ਉਤਰ ਨਹੀਂ ਇਹ ਬੇਨਤੀ ਜਰੂਰ ਆਪਣੇ ਜਿਹੜੇ ਪਿਓ ਆਣਾ ਆਪਣੇ ਧੀਆਂ ਨੂੰ ਬੱਚਿਆਂ ਨੂੰ ਜਰੂਰ ਕਰਿਆ ਕਰਨ ਕਿ ਸਾਡੀ ਇੱਜ਼ਤ ਪਤਰੀ ਇਹ ਤੂੰ ਆ ਤੇ ਤੂੰ ਰੱਖਣੀ ਹੈ ਮੇਰੀ ਭੈਣਾ ਅੱਗੇ ਬੇਨਤੀ ਹੈ ਕਿ ਇਹ ਕਦਮ ਨਾ ਚੁੱਕਿਆ ਕਰੋ ਬੜੀ ਬਿਛਤੀ ਨਾ ਬੰਦਾ ਮਰਨ ਵਿੱਚ ਜੇ ਨਾ ਬੰਦਾ ਜੂਨ ਦੇ ਵਿੱਚ ਜੇ ਤੇ ਇਹ ਕਰਕੇ ਬੇਨਤੀ ਹੈ ਜੀ ਸਾਡਾ ਜਰੂਰ ਪੰਚਾਇਤ ਨੂੰ ਬੇਨਤੀ ਹੈ ਕਿ ਸਾਥ ਦਿੱਤਾ ਜਾਵੇ ਜਿਹੜੇ ਸਾਡੇ ਨਗਰ ਦੇ ਨੌਜਵਾਨ ਹੈ ਭਾਈ ਕੋਈ ਗੁੱਸਾ ਨਾ ਕਰਿਓ ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਆਉਣ ਵਾਲੀ ਨਸਲਾਂ ਕੀ ਕਹਿਣਗੀਆਂ ਸਾਨੂੰ ਕਿ ਸਾਡੇ ਪਿੰਡ ਤੇ ਆਹ ਕੰਮ ਹੋ ਰਹੇ ਹਨ ਸਾਡੇ ਪਿੰਡ ਵਿੱਚ ਵਿਆਹ ਹੁੰਦੇ ਰਹੇ ਹਨ ਇਹ ਸਾਡੇ ਸਾਡੇ ਨਗਰ ਨੇ ਨੋਜੋ ਬੇਨਤੀ ਹੈ ਕਿ ਇੱਜਤ ਦੀ ਜਿਹੜੀ ਨਗਰ ਦੀ ਇੱਜਤ ਹੈ ਨਾ ਇਹ ਤੁਹਾਡੇ ਹੱਥ ਵਸ ਹੈ ਇਹ ਤੁਸੀਂ ਬਚਾਉਣੀ ਹੈ ਤੁਸੀਂ ਬਣਾਉਣੀ ਹੈ ਇਹ ਤਾਂ ਸਾਰੇ ਆਪਾਂ ਰਲ ਮਿਲ ਕੇ ਆਪਣੇ ਪਿੰਡ ਨੂੰ ਚੜ੍ਹਦੀ ਕਲਾ ਦੇ ਵਿੱਚ ਖੜੀਏ ਜੀ ਵਾਹਿਗੁਰੂ ਆਜ ਆਦਮੀ ਦੀ ਕਿੰਨੀ ਸਤ ਹਾਂਜੀ ਅੱਜ 7 ਤਰੀਕ ਨੂੰ ਪਿੰਡ ਵਾਸੀਆਂ ਨੇ ਪੰਚਾਇਤ ਨੇ ਸਾਰਿਆਂ ਨੇ ਇਕੱਠਿਆਂ ਹੋ ਕੇ ਮਤਾ ਪਾਇਆ ਹੈ ਕਿ ਕੋਈ ਵੀ ਲੜਕੀ ਲੜਕਾ ਪਿੰਡ ਦੇ ਵਿੱਚ ਵਿਆਹ ਕਰਕੇ ਜੇ ਪਿੰਡ ਦੇ ਵਿੱਚ ਰਹਿੰਦਾ ਤੇ ਉਹਨਾਂ ਦੇ ਵਿਰੁੱਧ ਬਹੁਤ ਐਕਸ਼ਨ ਲਿਆ ਜਾਏਗਾ ਤੇ ਉਹਨਾਂ ਨੂੰ ਪਿੰਡ ਦੇ ਵਿੱਚੋਂ ਵੀ ਬਾਹਰ ਕੱਢਿਆ ਜਾਏਗਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਹਰਕਤ ਨਾ ਹੋਵੇ ਨੌਜਵਾਨਾਂ ਨੂੰ ਕੀ ਫੀਲ ਕਰਦੇ ਜੋ ਜਿਹੜੇ ਜਹਰ ਤੱਕ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਹੈ ਬਾਈ ਜੀ ਨਾਮ ਦਾ ਖਾਲਸਾ ਬਾਈ ਜੀ ਦੇ ਪਰਮਾਤਮਾ ਨੇ ਦੋ ਚੀਜ਼ਾਂ ਆਪਾਇਆ ਮੈਂ ਸਰਪੰਚ ਭਾਰੀਵਾਲ ਪਲੇਟ ਤੋਂ ਫੀਮੇਲ ਕੇਲ ਦਾ ਮਤਲਬ ਇਹ ਹੈ ਕਿ ਸਾਰੇ ਮਿਲ ਕੇ ਦਾਖਲ ਕਿਹਾਤ ਨਾਲ ਹੈ ਜੀ ਅਸੀਂ ਉਹਨਾਂ ਲੱਗਿਆ ਨਹੀਂ ਕਰ ਸਕਦੇ ਗਾਣੇ ਨਹੀਂ ਕਰ ਸਕਦੇ ਮੈਂ ਉਹ ਹੋ ਰਿਹਾ ਆਪਣੇ ਪਿੰਡਾਂ ਵਿੱਚ ਵੀ ਮੈਂ ਇਹ ਕਰਦਾ ਉਹਦੇ ਪਰਿਵਾਰ ਆਪਣੇ ਆਪ ਨੂੰ ਸੁਧਾਰੋ ਇਹੋ ਜਿਹੇ ਕੰਮ ਕਰਦਾ ਪਿੰਡ ਵਿੱਚ ਨਹੀਂ ਰਹੋ ਨਾ ਕੋ ਤਾਂ ਕਿ ਆਉਣ ਵਾਲਾ ਬਿਲਕੁਲ ਮੁਸ਼ਕਲ ਹੋਊਗੀ ਨਾ ਕੋ ਜਮਾਨਤ ਕਰਨ ਦੇ ਉਹਦੇ ਮਾਪਿਆਂ ਦਾ ਸਾਥ ਦੇਣੀ ਵੀ ਤੇ ਉਹਨਾਂ ਦਾ ਬਾਈਕਟ ਕੀਤਾ ਜਾਊਗਾ ਅਸੀਂ ਉਹਨਾਂ ਦਾ ਕੋਈ ਸਪੋਰਟ ਨਹੀਂ ਕਰਾਂਗੇ ਸਮਾਜਿਕ ਬਾਈਕਟ ਕਰਾਂਗੇ ਸਮਾਜਿਕ ਬਾਈਕਟ ਕਰਾਂਗੇ ਉਹਦਾ ਕੁਝ ਘਟਨਾ ਵਾਪਰੀ ਦੀ ਹੈ ਤੇ ਪਿੰਡ ਵਿੱਚ ਤਾਂ ਹੀ ਕੁਝ ਹਜਰ ਹਾਂ ਇਹ ਪਿੰਡ ਵਿੱਚ ਕਾਫੀ ਘਟਨਾ ਵਾਪਰ ਚੁੱਕੀਆਂ ਤੇ ਇਸ ਕਰਕੇ ਹੀ ਇਹ ਮਤਲਬ ਆਇਆ ਕਿ ਅਪੀਲ ਕੀ ਕਰੋਗੇ ਲੋਕਾਂ ਨੂੰ ਨੋਜਵਾਨਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਬੱਚੇ ਇਸ ਕੰਮ ਤੋਂ ਹਟ ਕੇ ਨਸ਼ਿਆਂ ਤੋਂ ਹਟ ਕੇ ਤੇ ਸਹੀ ਰਸਤੇ ਤੇ ਆਉਣ ਤੇ ਸਾਰੇ ਪਰਿਵਾਰ ਦੀ ਬਦਨਾਮੀ ਇਸ ਜਿਹੇ ਜਦੋਂ ਇਹ ਕੰਮ ਪਿੰਡ ਵਿੱਚ ਹੁੰਦਾ ਸਾਰੇ ਪਿੰਡ ਦੀ ਬਦਨਾਮੀ ਹੈ ਅਸੀਂ ਸਹੀ ਕੰਮ ਕਰੀਏ ਜਿਹੜੇ ਪਿੰਡ ਦੇ ਭਲੇ ਵਾਸਤੇ ਸੰਜੀਵ ਮਹਿਤਾ ਦਿਵਿਆ ਪੰਜਾਬ ਟੀਵੀ